ਰਾਹੇਂ ਤੁਰਿਆਂ ਦਿਲ ਨੇ ਟੁੱਟਣਾ ਹੁੰਦਾ। ਇਸ਼ਕ ਦੀ ਰਾਹੇਂ ਤੁਰਿਆਂ ਦਿਲ ਨੇ ਟੁੱਟਣਾ ਹੁੰਦਾ ਹੈ। ਕੁਝ ਰੁੱਖਾਂ ਨੇ ਵੱਢਿਆਂ ਬਹੁਤਾ ਫੁੱਟਣਾ ਹੁੰਦਾ ਹੈ। ਕੁਝ ਰੁੱਖਾਂ ਨੇ ਵੱਢਿਆਂ ਬਹੁਤਾ ਫੁੱਟਣਾ ਹੁੰਦਾ ਹੈ। ਕੇਵਲ ਹੱਥ ਮਿਲਾਇਆਂ ਦਿਲ ਦੀ ਤਾਰ ਨਾ ਖੜਕੇ। ਕੇਵਲ ਹੱਥ ਮਿਲਾਇਆਂ ਦਿਲ ਦੀ ਤਾਰ ਨਾ ਖੜਕੇ, ਹੱਥ ਵਿੱਚ ਫੜ ਕੇ ਹੱਥ ਪੋਲਾ ਜਿਹਾ ਘੁੱਟਣਾ ਹੁੰਦਾ ਹੈ। ਹੱਥ ਵਿੱਚ ਫੜ ਕੇ ਹੱਥ ਪੋਲਾ ਜਿਹਾ ਘੁੱਟਣਾ ਹੁੰਦਾ ਹੈ। ਹੱਸਦਿਆਂ ਤੱਕਣਾ ਈ ਤਾਂ ਰੋਣ ਨੂੰ ਮੋਢਾ ਦੇ ਦੇ। ਹੱਸਦਿਆਂ ਤੱਕਣਾ ਈ ਤਾਂ ਰੋਣ ਨੂੰ ਮੋਢਾ ਦੇ ਦੇ, ਹੰਝੂਆਂ ਦੇ ਦਰਿਆ ਨੂੰ ਕਿਧਰੇ ਸੁੱਟਣਾ ਹੁੰਦਾ ਹੈ। ਸੁਪਨੇ ਦੇ ਲਾਰੇ ਨਾਲ ਨੀਂਦ ਵਰਾ ਲੈਂਦੇ ਆਂ। ਸੁਪਨੇ ਦੇ ਲਾਰੇ ਨਾਲ ਨੀਂਦ ਵਰਾ ਲੈਂਦੇ ਆਂ, ਉਂਝ ਸੁਪਨੇ ਦਾ ਕੰਮ ਵੀ ਨੀਂਦਰ ਲੁੱਟਣਾ ਹੀ ਹੁੰਦਾ ਹੈ। ਉਂਝ ਸੁਪਨੇ ਦਾ ਕੰਮ ਵੀ ਨੀਂਦਰ ਲੁੱਟਣਾ ਹੁੰਦਾ ਹੈ। ਅਗਲਾ ਸ਼ੇਰ ਹੈ ਕਿ ਇਸ਼ਕ 'ਚ ਭਾਵੇਂ ਮੰਨਿਆ ਨਾਲੋਂ ਨਾਲ ਤੁਰੀਦਾ ਹੈ। ਇਸ਼ਕ 'ਚ ਭਾਵੇਂ ਮੰਨਿਆ ਨਾਲੋਂ ਨਾਲ ਤੁਰੀਦਾ ਹੈ, ਤਾਂ ਵੀ ਕਿਧਰੇ ਨਾ ਕਿਧਰੇ ਹੱਥ ਛੁੱਟਣਾ ਹੁੰਦਾ ਹੈ। ਤਾਂ ਵੀ ਕਿਧਰੇ ਨਾ ਕਿਧਰੇ ਹੱਥ ਛੁੱਟਣਾ ਹੁੰਦਾ ਹੈ। ਜਿਸ ਮਿੱਟੀ ਵਿੱਚ ਹਿਜਰ ਕਦੀ ਜੜ੍ਹ ਫੜ ਲੈਂਦਾ ਏ, ਜਿਸ ਮਿੱਟੀ ਵਿੱਚ ਹਿਜਰ ਕਦੀ ਜੜ੍ਹ ਫੜ ਲੈਂਦਾ ਏ, ਉਸ ਬੰਦੇ ਦੀ ਇਸ ਨੇ ਜੜ੍ਹ ਨੂੰ ਪੁੱਟਣਾ ਹੁੰਦਾ ਹੈ। ਉਸ ਮਿੱਟੀ ਦੀ ਇਸ ਨੇ ਜੜ੍ਹ ਨੂੰ ਪੁੱਟਣਾ ਹੁੰਦਾ ਹੈ। ਔੜਾਂ ਮਾਰੀ ਪਿਆਸ ਤੇ ਹੌਕੇ ਥਲ ਵਰਗੇ ਨੇ। ਔੜਾਂ ਮਾਰੀ ਪਿਆਸ ਤੇ ਹੌਕੇ ਥਲ ਵਰਗੇ ਨੇ। ਬੂੰਦ ਬੂੰਦ ਲਈ ਅਰਸ਼ਾਂ ਵੱਲ ਮੂੰਹ ਚੁੱਕਣਾ ਹੁੰਦਾ ਹੈ। ਬੂੰਦ ਬੂੰਦ ਲਈ ਅਰਸ਼ਾਂ ਵੱਲ ਮੂੰਹ ਚੁੱਕਣਾ ਹੁੰਦਾ ਹੈ। ਇਸ਼ਕ ਦਮੂਹੀ ਜਿਹੜੀ ਰੂਹ ਨੂੰ ਛੂਹ ਜਾਂਦੀ ਏ। ਇਸ਼ਕ ਦਮੂਹੀ ਜਿਹੜੀ ਰੂਹ ਨੂੰ ਛੂਹ ਜਾਂਦੀ ਏ, ਹਿਜਰ ਦੇ ਫੋੜੇ ਨੇ ਮੁੜ ਭਰਨਾ ਫੁੱਟਣਾ ਹੁੰਦਾ ਹੈ। ਹਿਜਰ ਦੇ ਫੋੜੇ ਨੇ ਮੁੜ ਭਰਨਾ ਫੁੱਟਣਾ ਹੁੰਦਾ ਹੈ। ਜੱਜ ਨੇ ਤਾਂ ਇਲਜ਼ਾਮ ਜਫਾ ਦਾ ਲਾ ਹੀ ਦੇਣਾ ਹੈ। ਜੱਜ ਨੇ ਤਾਂ ਇਲਜ਼ਾਮ ਜਫਾ ਦਾ ਲਾ ਹੀ ਦੇਣਾ ਹੈ। ਧਾਣ ਵਫਾ ਦਾ ਚੱਟੂ ਵਿੱਚ ਪਾ ਕੁੱਟਣਾ ਹੁੰਦਾ ਹੈ। ਧਾਣ ਵਫਾ ਦਾ ਚੱਟੂ ਵਿੱਚ ਪਾ ਕੁੱਟਣਾ ਹੁੰਦਾ ਹੈ। ਇਸ਼ਕ ਦੀ ਰਾਹੇਂ ਤੁਰਿਆਂ ਦਿਲ ਨੇ ਟੁੱਟਣਾ ਹੁੰਦਾ ਹੈ। ਕੁਝ ਰੁੱਖਾਂ ਨੇ ਵੱਢਿਆਂ ਬਹੁਤਾ ਫੁੱਟਣਾ ਹੁੰਦਾ ਹੈ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ।